ਅੱਜ ਦੇ ਟਾਈਮ ਦੇ ਵਿੱਚ ਵਿਜ਼ਟਰ ਵੀਜ਼ਾ ਦਾ ਜਿਹੜਾ ਕਰੇਜ਼ ਆ, ਉਹ ਬੜਾ ਲੋਕਾਂ ਦੇ ਵਿੱਚ ਵਧਿਆ ਪਿਆ। ਤੇ ਵਿਜ਼ਟਰ ਵੀਜ਼ੇ ਲਈ ਬਈ canada ਦੇ ਵਿੱਚ ਆਉਣ ਲਈ ਲੋਕ ਆ ਜਿਹੜੇ ਇੰਨੇ ਕੁ ਪਾਗਲ ਹੋਏ ਪਏ ਆ ਬਈ, 20-20 25 ਲੱਖ, 25-25 ਲੱਖ ਰੁਪਈਆ ਏਜੰਟਾਂ ਨੂੰ ਇਦਾਂ ਹੀ ਸਿੱਟੀ ਜਾਂਦੇ ਆ। ਤੇ ਜੇ ਆਪਾਂ ਵਿਜ਼ਟਰ ਵੀਜ਼ੇ ਦੇ ਐਕਚੁਅਲ ਰੇਟ ਦੀ ਗੱਲ ਕਰੀਏ ਵੀ ਕਿੰਨੇ ਕੁ ਲੱਗਦੇ ਆ ਪੈਸੇ ਵਿਜ਼ਟਰ ਵੀਜ਼ੇ ਲਈ, ਬਾਈ ਜੀ ਤੁਹਾਡਾ ਜਿਹੜਾ ਕੋਈ ਵੀ ਭੈਣ ਭਰਾ ਹੋ ਗਿਆ ਜਾਂ ਕੋਈ ਰਿਸ਼ਤੇਦਾਰ ਜਿਹੜਾ ਤੁਹਾਨੂੰ ਉਹ ਸਪੋਰਟ ਲੈਟਰ ਜਾਂ ਜਿਹੜਾ ਦਿੰਦਾ। ਤੇ ਜੇ ਆਪਾਂ ਹੁਣ ਉਹਦੀ imigration ਦੀ ਫੀਸ ਦੀ ਗੱਲ ਕਰੀਏ ਬਾਈ ਜੀ, imigration ਦੀ ਫੀਸ ਆ ਉਹਦੀ $185। ਤੇ ਦੂਜੇ ਪਾਸੇ ਰਹਿੰਦੀ ਬਈ ਏਜੰਟ ਦੀ ਫੀਸ, ਉਹ ਫਾਈਲ ਲਾਉਣ ਵਾਲਾ ਤੁਹਾਡੇ ਤੋਂ ਲਗਭਗ ਜੇ ਆਪਾਂ ਨਾਰਮਲ ਫੀਸ ਦੀ ਗੱਲ ਕਰੀਏ 25 ਤੋਂ 30 ਹਜ਼ਾਰ ਰੁਪਏ ਲੈਂਦੇ ਆ। ਪਰ ਅੱਜ ਦੇ ਜਿਹੜੇ ਆਪਣੇ punjabi ਲੋਕ ਪਤਾ ਨਹੀਂ ਕਿਉਂ 25-25 30-30 ਲੱਖ ਰੁਪਏ ਦੇ ਕੇ ਆਉਂਦੇ। ਬਾਈ ਜੀ, 25-25 30-30 ਲੱਖ ਰੁਪਏ ਤੇ ਹੀ ਗੱਲ ਨਹੀਂ ਜਿਹੜੀ ਉਹ ਖੜਦੀ। ਇਹ ਤੋਂ ਬਾਅਦ ਜਦੋਂ ਤੁਸੀਂ ਇੱਥੇ ਪਹੁੰਚਦੇ ਆ, ਤੁਸੀਂ ਆਪਦੀ imigration ਹੁੰਦੀ ਆ, ਤਾਂ ਉੱਥੇ ਬਈ ਤੁਹਾਨੂੰ ਫਿਰ ਕੋਈ ਗੱਲ ਜਵਾਬ ਨਹੀਂ ਆਉਂਦਾ, ਕਿਉਂਕਿ ਵਿਜ਼ਟਰ ਵੀਜ਼ਾ ਉਹਨਾਂ ਨੇ ਲਵਾਇਆ ਪਤਾ ਨਹੀਂ ਕਿਹੜੇ ਬੇਸ 'ਤੇ ਹੁੰਦਾ। ਤੇ ਇਸ ਤੋਂ ਬਾਅਦ ਬਾਈ ਜੀ ਇੱਥੇ ਆ ਕੇ ਤੁਹਾਨੂੰ LMIA ਵੀ ਲੈਣੀ ਪੈਂਦੀ 30-40 ਹਜ਼ਾਰ ਡਾਲਰ ਦੀ ਲੈ ਕੇ ਜਿਹੜਾ ਤੁਹਾਨੂੰ ਵਰਕ ਪਰਮਿਟ 'ਤੇ ਆਉਣਾ ਪੈਂਦਾ। ਇਸ ਕਰਕੇ ਬਾਈ ਜੀ ਵਿਜ਼ਟਰ ਵੀਜ਼ੇ ਲਈ ਬਾਹਲਾ ਕਮਲੇ ਨਾ ਹੋ, ਕਿਉਂਕਿ ਅਜਿਹੀਆਂ ਹਾਲਾਤਾਂ ਦੇ ਵਿੱਚ ਜਿਹੜਾ ਤੁਹਾਨੂੰ 25-30 ਲੱਖ ਰੁਪਈਆ ਦੇ ਕੇ ਜਿਹੜਾ imigration ਮੰਨ ਲਾ ਏਅਰਪੋਰਟ ਤੋਂ ਤੁਹਾਨੂੰ ਵਾਪਸ ਵੀ ਮੁੜਨਾ ਪੈ ਸਕਦਾ, ਤੇ ਜਾਂ ਤੁਹਾਡੇ ਕੋਲ ਆ ਜਿਹੜਾ ਉਹ ਆ ਜਾਂਦਾ ਰਿਫਿਊਜੀ ਕੇਸ ਲਾਉਣ ਦਾ। ਤੇ ਜੇ ਤੁਸੀਂ ਬਾਈ ਜੀ ਰਿਫਿਊਜੀ ਕੇਸ ਲਾ ਦਿੰਦੇ ਹੋ ਤਾਂ ਤੁਹਾਡੇ ਲਈ ਜਿਹੜਾ india ਵਾਪਸ ਜਾਣਾ ਉਹ ਬੜਾ ਮੁਸ਼ਕਲ ਹੋ ਜਾਂਦਾ, ਕਿਉਂਕਿ ਜਿੰਨਾ ਟਾਈਮ ਰਿਫਿਊਜੀ ਕਲੇਮ ਚੱਲਦਾ ਹੈਗਾ, ਕੇਸ ਚੱਲਦਾ, ਜਿੰਨਾ ਟਾਈਮ ਉਹਦਾ ਹੱਲ ਨਹੀਂ ਹੁੰਦਾ ਬਾਈ, ਤੁਸੀਂ ਓਨਾ ਟਾਈਮ ਤੁਸੀਂ canada ਦੇ ਵਿੱਚ ਹੀ ਰਹਿਣਾ ਹੁੰਦਾ ਤੇ canada ਤੋਂ ਬਾਹਰ ਤੁਸੀਂ ਕਿਤੇ ਵੀ ਜਾ ਨਹੀਂ ਸਕਦੇ ਹੁੰਦੇ। ਤੇ ਇਸ ਕਰਕੇ ਬਾਈ ਜੀ ਹਾਲਾਤਾਂ ਨੂੰ ਸਮਝੋ, ਕਮਲੇ ਨਾ ਹੋਓ, ਕਿਉਂਕਿ canada ਦੇ ਵਿੱਚ ਵੀ ਜੇ ਆਪਾਂ ਕਹਿ ਦਈਏ ਵੀ ਪੈਸੇ ਆ ਜਿਹੜੇ ਉਹ ਦਰਖਤਾਂ ਨੂੰ ਨਹੀਂ ਲੱਗਦੇ ਜਿਹੜਾ ਤੁਸੀਂ ਤੋੜ ਕੇ ਉਹ 25-30 ਲੱਖ ਰੁਪਈਆ ਇਕੱਠਾ ਕਰ ਲਓਗੇ। ਪਰ ਅੱਜ ਦੇ ਟਾਈਮ ਦੇ ਵਿੱਚ 25-30 ਲੱਖ ਰੁਪਈਆ ਇਕੱਠਾ ਕਰਨਾ ਵੱਡੇ ਪੱਧਰ ਦੀ ਜਿਹੜੀ ਸਮੱਸਿਆ ਹੈਗੀ ਆ। ਤੇ ਏਜੰਟਾਂ ਨੇ ਬਾਈ ਜੀ ਤੁਹਾਨੂੰ ਭਰਮਾ ਕੇ ਜਿਹੜਾ ਆਪਦਾ ਪੈਸੇ ਜਾਂ ਆਪਦਾ ਕਮਿਸ਼ਨ ਜਾਂ ਬਣਾਉਣਾ ਹੈਗਾ, ਉਹਨਾਂ ਦੇ ਮਗਰ ਲੱਗ ਕੇ ਬਾਈ ਨਾ ਭੱਜੋ ਤੇ ਆਪਦੀਆਂ ਜ਼ਮੀਨਾਂ ਦੇ ਵਿੱਚ ਕਾਰੋਬਾਰ ਸ਼ੁਰੂ ਕਰੋ ਜੇ ਤੁਹਾਨੂੰ ਲੱਗਦਾ ਹੈਗਾ। ਤੇ ਜੇ ਤੁਸੀਂ ਆਉਣਾ ਚਾਹੁੰਦੇ ਤਾਂ ਵਰਕ ਪਰਮਿਟ ਦੇ ਤੌਰ 'ਤੇ ਬਈ ਸਿੱਧੇ ਆ ਜਾਓ ਤੇ ਤੁਹਾਨੂੰ ਕੋਈ ਕਿਸੇ ਦਾ ਕੋਈ ਸਮੱਸਿਆ ਨਹੀਂ ਹੋਊਗੀ ਇੱਥੇ। ਪਰ ਵਿਜ਼ਟਰ ਵੀਜ਼ਿਆਂ 'ਤੇ ਜਿਹੜੇ ਆਪਦੇ ਇੰਨੇ ਪੈਸੇ ਜਿਹੜੇ ਉਹ ਖਰਾਬ ਨਾ ਕਰੋ, ਕਿਉਂਕਿ ਵਿਜ਼ਟਰ ਵੀਜ਼ੇ ਦੇ ਵਿੱਚ ਜਿਹੜੇ ਤੁਹਾਨੂੰ ਇੱਥੇ ਆ ਕੇ ਜਿਹੜੀਆਂ ਗੱਲਾਂ ਦੇਖਣੀਆਂ ਪੈਂਦੀਆਂ ਉਹ ਤੁਹਾਨੂੰ ਬਾਈ ਕਿਸੇ ਨੇ ਨਹੀਂ ਦੱਸਣਾ। ਤੁਸੀਂ ਆਪਦੇ ਬੱਚਿਆਂ ਨਾਲੋਂ ਵੀ ਟੁੱਟ ਜਾਓਗੇ, ਬੱਚਿਆਂ ਨੂੰ ਮਿਲਣ ਦੇ ਲਈ ਵੀ ਤਰਸੋਗੇ, ਪਰ ਤੁਸੀਂ ਜਾ ਨਹੀਂ ਸਕਦੇ। ਤੇ canada ਤੁਹਾਡੇ ਲਈ ਇੱਕ ਜੇਲ੍ਹ ਦੇ ਰੂਪ ਦੇ ਵਿੱਚ ਬਣ ਕੇ ਜਿਹੜਾ ਉਹ ਰਹਿ ਜਾਣਾ, ਤੇ ਨਾ ਤੁਸੀਂ ਉੱਧਰ ਦੇ ਰਹਿਣਾ ਤੇ ਨਾ ਉੱਧਰ ਦੇ। ਇਸ ਕਰਕੇ ਆਪਦੀਆਂ ਬਾਈ ਜੀ canada ਦੇ ਲਈ ਗਲਤੀਆਂ ਨੂੰ ਜਿਹੜੀਆਂ ਉਹ ਸੁਧਾਰੋ, ਕਿਉਂਕਿ ਹਾਲਾਤ ਉੱਦਾਂ ਦੇ ਨਹੀਂ ਹੈਗੇ ਜਿੱਦਾਂ ਤੁਸੀਂ ਸਮਝਦੇ ਆ। ਤੁਹਾਨੂੰ ਲੱਗਦਾ ਹੈਗਾ ਵੀ ਆਪਾਂ ਜਾਵਾਂਗੇ ਦਰਖਤਾਂ ਨਾਲ ਤੋੜ ਕੇ 25-30 ਲੱਖ ਰੁਪਈਆ ਹੀ ਚੁਟਕੀ ਮਾਰ ਕੇ ਇਕੱਠਾ ਹੋਗੇ ਕਰ ਲਾਂਗੇ, ਪਰ ਇੱਦਾਂ ਦੀਆਂ ਗੱਲਾਂ ਬਾਈ ਜੀ ਹੋਣੀਆਂ ਨਹੀਂ। ਇਸ ਕਰਕੇ video ਸ਼ੇਅਰ।